ਲੰਘੀ ਰਾਤ ਪਾਕਿਸਤਾਨ ਵੱਲੋਂ ਪਠਾਨਕੋਟ ਹਵਾਈ ਅੱਡੇ ਨੂੰ ਨਿਸ਼ਾਨਾ ਬਣਾ ਕੇ ਕੀਤੇ ਗਏ ਡਰੋਨ ਅਤੇ ਮਿਜ਼ਾਈਲ ਹਮਲੇ ਤੋਂ ਬਾਅਦ ਅੱਜ ਸਵੇਰੇ ਜ਼ਿਲ੍ਹੇ ਦਾ ਮਾਹੌਲ ਸ਼ਾਂਤ ਹੈ। ਕਿਤੇ ਵੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਹੈ ਕਿ ਸਥਿਤੀ ਕਾਬੂ ਹੇਠ ਹੈ। ਹਾਲਾਂਕਿ ਸਵੇਰੇ 4:30 ਵਜੇ ਦੇ ਕਰੀਬ ਤੇ ਫਿਰ 5:15 ਵਜੇ ਪਠਾਨਕੋਟ 'ਚ ਇੱਕ ਵਾਰ ਤੋਂ ਧਮਾਕੇ ਸੁਣੇ ਗਏ। ਉਸ ਵੇਲੇ ਜ਼ਿਲ੍ਹੇ 'ਚ ਬਲੈਕਆਊਟ ਸੀ ਅਤੇ ਸਵੇਰੇ 6 ਵਜੇ ਦੇ ਕਰੀਬ ਬਿਜਲੀ ਸਪਲਾਈ ਬਹਾਲ ਕਰ ਦਿੱਤੀ ਗਈ। ਇਸ ਤੋਂ ਬਾਅਦ ਲੋਕ ਆਮ ਵਾਂਗ ਆਪਣੇ ਘਰਾਂ ਤੋਂ ਬਾਹਰ ਆ ਗਏ ਤੇ ਆਪਣੇ ਰੋਜ਼ਾਨਾ ਦੇ ਕੰਮਾਂ ਕਾਰਾਂ 'ਚ ਜੁਟ ਗਏ।
ਬਹੁਤ ਸ਼ਾਂਤ ਹੈ ਜੀ, ਔਰ ਜਿਹੜਾ ਆਮ ਜਨਮਾਨਸ ਹੈ, ਆਪਣੇ ਰੂਟੀਨ ਕੰਮ ਕਾਜ ਤੇ ਨਿਕਲ ਗਿਆ। ਕਿਸੇ ਪ੍ਰਕਾਰ ਦਾ ਕੋਈ ਖੌਫ, ਕੋਈ ਡਰ ਨਹੀਂ ਹੈ। ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿਹੜਾ ਆਪਰੇਸ਼ਨ ਸਿੰਦੂਰ ਚੱਲ ਰਿਹਾ, ਜਿਹੜਾ ਪਹਿਲਗਾਮ ਦੇ ਵਿੱਚ ਸਾਡੀਆਂ ਭੈਣਾਂ ਦਾ ਸਿੰਦੂਰ ਉਜਾੜਿਆ ਗਿਆ ਹੈ, ਉਹਦੇ ਖਿਲਾਫ ਜਿਹੜਾ ਆਪਰੇਸ਼ਨ ਹੋ ਰਿਹਾ ਹੈ ਪਾਕਿਸਤਾਨ ਦੇ, ਪੂਰਾ ਜਨਮਾਨਸ ਭਾਰਤੀ ਫੌਜ ਦੇ ਨਾਲ ਹੈ। ਔਰ ਅਸੀਂ ਸਭ ਲੋਕ, ਸਭ ਭਾਰਤੀ ਅੱਜ ਜੈ ਜੈਕਾਰ ਕਰ ਰਹੇ ਆ ਆਪਣੇ ਦੇਸ਼ ਦੇ ਵੀਰਾਂ ਦੇ ਉੱਤੇ ਕਿ ਜਿਨ੍ਹਾਂ ਨੇ ਆਪਣੀ ਬਹਾਦਰੀ ਦਾ ਪਰਿਚੈ ਦਿੰਦੇ ਹੋਏ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ।
ਜਿੱਦਾਂ ਕੱਲ੍ਹ ਰਾਤੀ ਪਠਾਨਕੋਟ ਦੇ ਵਿੱਚ ਬੰਬ ਦੇ ਧਮਾਕੇ ਸੁਣੇ ਗਏ ਨੇ, ਡਰੋਨ ਹਮਲੇ ਦੇਖੇ ਗਏ ਨੇ ਛੱਤਾਂ ਤੇ ਚੜ੍ਹ ਕੇ, ਉਹਦੇ ਨਾਲ ਪਠਾਨਕੋਟ ਦੇ ਵਿੱਚ ਰਾਤੀ ਥੋੜ੍ਹਾ ਬਹੁਤ ਦਹਿਸ਼ਤ ਦਾ ਮਾਹੌਲ ਸੀਗਾ, ਪਰ ਹਿੰਦੁਸਤਾਨ ਦੀ ਜਿਹੜੀ ਸੈਨਾ ਹੈਗੀ, ਉਹਦੇ ਤੇ ਸਾਰੇ ਹਿੰਦੁਸਤਾਨੀਆਂ ਨੂੰ ਬਹੁਤ ਗਰਵ ਹੈਗਾ ਕਿ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਗਿਆ। ਇੱਕ ਵੀ ਡਰੋਨ ਜ਼ਮੀਨ ਤੱਕ ਨਹੀਂ ਪਹੁੰਚੇ ਤਾਂ ਉਹਨਾਂ ਨੂੰ ਹਵਾ 'ਚ ਹੀ ਮਾਰ ਦਿੱਤਾ ਗਿਆ ਹੈ। ਤੇ ਮੇਰੀ ਲੋਕਾਂ ਦੇ ਅੱਗੇ ਵੀ ਇੱਕ ਅਪੀਲ ਹੈਗੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਅਫਵਾਹਾਂ ਦੇ ਉੱਤੇ ਵਿਸ਼ਵਾਸ ਨਾ ਰੱਖਣ। ਜਦੋਂ ਤੱਕ ਸੈਨਾ ਦਾ ਤੇ ਸਰਕਾਰ ਦਾ ਕੋਈ ਬਿਆਨ ਨਹੀਂ ਆਉਂਦਾ, ਉਦੋਂ ਤੱਕ ਕਿਸੇ ਵੀ ਤਰ੍ਹਾਂ ਦਾ WhatsApp ਗਰੁੱਪਾਂ ਦੇ ਵਿੱਚ ਆਪਣੀ ਕੋਈ ਵੀ ਖਬਰ ਇੱਦਾਂ ਨਹੀਂ ਫੈਲਾਉਣ, ਜਿਹਦੇ ਨਾਲ ਕਿ ਲੋਕਾਂ ਦੀ ਇੱਕ ਦਹਿਸ਼ਤ ਪਏ। ਤੇ ਸਾਨੂੰ ਬਹੁਤ ਮਾਣ ਹੈ ਆਪਣੀ ਆਰਮੀ ਦੇ ਉੱਤੇ, ਜਿਨ੍ਹਾਂ ਨੇ ਕਿ ਬਹੁਤ ਵਧੀਆ ਢੰਗ ਨਾਲ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ ਹੈ।
ਸ਼ਹਿਰ ਦੇ ਲੋਕਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ?
ਸਵੇਰ ਦਾ ਮਾਹੌਲ ਤੇ ਠੀਕ ਹੈ, ਰਾਤ ਦਾ ਮਾਹੌਲ ਤੇ ਬਹੁਤ ਖੱਜਲ ਸੀ। ਸਾਡੀ ਫੌਜ ਨੇ ਚੰਗੀ ਤਰ੍ਹਾਂ ਜਵਾਬ ਦਿੱਤਾ, ਮੂੰਹ ਤੋੜ ਜਵਾਬ ਦਿੱਤਾ। ਰਾਤੀ ਅਸੀਂ ਜਿਹੜੇ ਘਰ ਗਏ, ਰਾਤੀ ਬੜੀਆਂ ਠਾਹ ਠਾਹ ਦੀ ਆਵਾਜ਼ਾਂ ਆ ਰਹੀਆਂ ਸੀ। ਉਸ ਤੋਂ ਬਾਅਦ ਸਵੇਰੇ ਫਿਰ ਅਸੀਂ ਹੁਣ ਆਪਣੇ ਕਾਰੋਬਾਰ ਤੇ ਵੀ ਆਉਣਾ ਸੀ। ਰਾਤੀ ਸੁੱਤੇ ਵੀ ਨਹੀਂ ਅਸੀਂ ਇਸੇ ਬੰਬਾਂ ਦੀ ਆਵਾਜ਼ ਕਰਕੇ। ਸਾਨੂੰ ਪਤਾ ਸਾਡੀ ਫੌਜ ਤੇ ਪੂਰਾ ਭਰੋਸਾ ਸੀ।